ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਲਾ 3 ਜੀ ਭਗਤ ਜਨਾਂ ਕੋ ਆਪ ਟੁੱਠਾ ਮੇਰਾ ਪਿਆਰਾ ਆਪੇ ਲਾਇਨ ਜਨ ਲਾਏ ਪਾਤ ਸਾਹੀ ਭਗਤ ਜਨਾ ਕੋ ਦਿੱਤਿਅਨ ਸਿਰ ਛੱਤ ਸੱਚਾ ਹਰ ਬਣਾਏ ਭਗਤ ਜਨਾ ਕੋ ਆਪ ਟੁੱਠਾ ਮੇਰਾ ਪਿਆਰਾ ਆਪੇ ਲਾਇਨ ਜਨ ਲਾਏ ਪਾਤ ਸਾਹੀ ਭਗਤ ਜਨਾ ਕੋ ਦਿੱਤਿਅਨ ਸਿਰ ਛੱਤ ਸੱਚਾ ਹਰ ਬਣਾਏ ਸਦਾ ਸੁਖੀਏ ਨਿਰਮਲੇ ਸਤਗੁਰ ਕੀ ਕਾਰ ਕਮਾਏ ਰਾਜੇ ਓਏ ਨਾ ਆਖੀਐ ਭੀੜ ਮਰਹਿ ਫਿਰ ਜੋਨੀ ਪਾਹੇ ਨਾਨਕ ਬਿਨ ਨਾਵੇਂ ਨਕੀ ਵੱਡੀ ਫਿਰਹਿ ਸੋ ਬਾ ਮੂਲਨਾ ਪਾਹੇ ਮਹੱਲਾ ਤੀਜਾ ਸੁਣ ਸਖੀਏ ਸਾਧਨਾ ਆਇਓ ਜਿਚਰ ਗੁਰਮੁਖ ਸਬਦ ਨਾ ਲਾਗੇ ਸਤਗੁਰ ਸੇਵੀਏ ਨਾਮ ਮਨ ਵਸੈ ਵਿਚਹੁ ਭਰਮ ਭਉ ਭਾਗੇ ਜੇ ਹਾ ਸਤਗੁਰੂ ਨੂੰ ਜਾਣੇ ਤੇ ਹੋ ਹੋਵੇ ਤਾਂ ਸੱਚ ਨਾਮ ਲਿਵ ਲਾਗੇ ਨਾਨਕ ਨਾਮ ਮਿਲੇ ਵਡਿਆਈ ਹਰ ਦਰ ਸੋਹਣ ਆਗੇ ਪੌੜੀ ਗੁਰ ਸਿੱਖਾ ਮਨ ਹਰ ਪ੍ਰੀਤ ਹੈ ਗੁਰ ਪੂਜਣ ਆਵੇ ਹਰ ਨਾਮ ਵਣੰਜੈ ਰੰਗ ਸਿਉ ਲਾਹ ਹਰ ਨਾਮ ਲੈ ਜਾਵੈ ਗੁਰ ਸਿਖਾਂ ਕੇ ਮੁਖ ਕੁਜਲੇ ਹਰ ਧਰ ਗਏ ਪਾਵੇ ਗੁਰ ਸਤਗੁਰ ਬੋਹਲ ਹਰ ਨਾਮ ਕਾ ਬੜ ਭਾਗੀ ਸਿੱਖ ਗੁਣ ਸਾਂਝ ਕਰਾਵੇ ਤੇਨਾ ਗੁਰ ਸਿੱਖਾਂ ਕੋ ਹਾਂ ਵਾਰਿਆ ਜੋ ਬੰਹਦਿਆਂ ਉਠਦਿਆਂ ਹਰ ਨਾਮ ਧਿਆਵਹਿ ਗੁਰ ਸਤਗੁਰ ਬੋਹਲ ਹਰ ਨਾਮ ਕਾ ਬੜ ਭਾਗੀ ਸਿੱਖ ਗੁਣ ਸਾਂਝ ਕਰਾਵੇ ਤੇਨਾ ਗੁਰ ਸਿੱਖਾਂ ਕੋ ਹਾਂ ਵਾਰਿਆ ਜੋ ਬੰਹਦਿਆਂ ਉਠਦਿਆਂ ਹਰ ਨਾਮ ਧਿਆਵਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹਲਾ 3 ਜੀ ਪਿਆਰਾ ਪ੍ਰਭੂ ਆਪਣੇ ਭਗਤਾਂ ਤੇ ਆਪ ਪ੍ਰਸੰਨ ਹੁੰਦਾ ਹੈ ਤੇ ਆਪ ਹੀ ਉਸ ਨੇ ਉਹਨਾਂ ਨੂੰ ਆਪਣੇ ਨਾਲ ਜੋੜ ਲਿਆ ਹੈ ਭਗਤਾਂ ਦੇ ਸਿਰ ਤੇ ਸੱਚਾ ਛਤਰ ਛਾ ਕੇ ਉਸ ਨੇ ਭਗਤਾਂ ਨੂੰ ਪਾਤਸ਼ਾਹੀ ਬਖਸ਼ੀ ਹੈ ਸਤਗੁਰ ਦੀ ਦਸੀਕਾਰ ਕਮਾ ਕੇ ਉਹ ਸਦਾ ਸੁਖੀ ਅਤੇ ਪਵਿੱਤਰ ਰਹਿੰਦੇ ਹਨ ਰਾਜੇ ਉਹਨਾਂ ਨੂੰ ਨਹੀਂ ਆਖੀਦਾ ਜੋ ਆਪੋ ਵਿੱਚ ਲੜ ਮਰਦੇ ਹਨ ਅਤੇ ਫਿਰ ਜੂਨਾ ਵਿੱਚ ਪੈ ਜਾਂਦੇ ਹਨ ਕਿਉਂਕਿ हे ਨਾਨਕ ਨਾਮ ਤੋਂ ਸਖਣੇ ਰਾਜੇ ਵੀ ਨੱਕ ਵੱਡੇ ਫਿਰਦੇ ਹਨ ਅਤੇ ਕਦੇ ਸੋਭਾ ਨਹੀਂ ਪਾਉਂਦੇ ਜਦ ਤਾਈਂ ਸਤਿਗੁਰ ਦੇ ਸਾਨਮੁਖ ਹੋ ਕੇ ਮਨੁੱਖ ਸਤਿਗੁਰ ਦੇ ਸ਼ਬਦ ਵਿੱਚ ਨਹੀਂ ਜੁੜਦਾ ਤਾਂ ਤਾਈਂ ਸਤਿਗੁਰ ਦੀ ਸਿੱਖਿਆ ਨਿਰੀ ਸੁਣ ਕੇ ਸਵਾਦ ਨਹੀਂ ਆਉਂਦਾ ਸਤਿਗੁਰ ਦੀ ਦਸੀ ਸੇਵਾ ਕੀਤਿਆਂ ਹੀ ਨਾਮ ਧੰਨ ਵਿੱਚ ਵੱਸਦਾ ਹੈ ਤੇ ਅੰਦਰੋਂ ਭਰਮ ਤੇ ਡਰ ਦੂਰ ਹੋ ਜਾਂਦਾ ਹੈ ਜਦੋਂ ਮਨੁੱਖ ਜੇਹੋ ਜਿਹਾ ਆਪਣੇ ਸਤਿਗੁਰ ਨੂੰ ਸਮਝਦਾ ਹੈ ਤੇਹੋ ਜਿਹਾਂ ਆ ਬਣ ਜਾਏ ਭਾਵ ਜਦੋਂ ਆਪਣੇ ਸਤਿਗੁਰੂ ਵਾਲੇ ਗੁਣ ਧਾਰਨ ਕਰੇ ਤਦੋਂ ਉਸ ਦੀ ਬਿਰਤੀ ਸੱਚੇ ਨਾਮ ਵਿੱਚ ਜੁੜਦੀ ਹੈ ਏ ਨਾਨਕ ਇਹੋ ਜਿਹੇ ਜਿਓੜਿਆਂ ਨੂੰ ਨਾਮ ਦੇ ਕਾਰਨ ਇੱਥੇ ਆਦਰ ਮਿਲਦਾ ਹੈ ਤੇ ਅੱਗੇ ਹਰੀ ਦੀ ਦਰਗਾਹ ਵਿੱਚ ਉਹ ਸੋਭਾ ਪਾਉਂਦੇ ਹਨ ਗੁਰਸਿੱਖਾਂ ਦੇ ਮਨ ਵਿੱਚ ਹਰੀ ਦਾ ਪਿਆਰ ਹੁੰਦਾ ਹੈ ਤੇ ਉਹ ਪਿਆਰ ਦਾ ਸਦਾ ਉਹ ਆਪਣੇ ਸਤਿਗੁਰ ਦੀ ਸੇਵਾ ਕਰਨ ਆਉਂਦੇ ਹਨ ਸਤਿਗੁਰ ਦੇ ਕੋਲ ਆ ਕੇ ਪਿਆਰ ਨਾਲ ਹਰੀ ਨਾਮ ਦਾ ਵਪਾਰ ਕਰਦੇ ਹਨ ਤੇ ਹਰੀ ਨਾਮ ਦਾ ਲਾਭ ਖੱਟ ਕੇ ਲੈ ਜਾਂਦੇ ਹਨ ਇਹੋ ਜਿਹੇ ਗੁਰਸਿੱਖਾਂ ਦੇ ਮੂੰਹ ਉੱਜਲੇ ਹੁੰਦੇ ਹਨ ਤੇ ਹਰੀ ਦੀ ਦਰਗਾਹ ਵਿੱਚ ਉਹ ਪਿਆਰੇ ਲੱਗਦੇ ਹਨ ਗੁਰੂ ਸਤਿਗੁਰ ਹਰੀ ਦੇ ਨਾਮ ਦਾ ਮਾਨੋ ਬੋਲ ਹੈ ਵੱਡੇ ਭਾਗਾਂ ਵਾਲੇ ਸਿੱਖ ਆ ਕੇ ਗੁਣਾ ਦੀ ਭਲਾਈ ਪਾਉਂਦੇ ਹਨ ਸਦਕੇ ਹਾਂ ਉਹਨਾਂ ਗੁਰਸਿੱਖਾਂ ਤੋਂ ਜੋ ਬੈਨਦਿਆਂ ਉੱਠਦਿਆਂ ਭਾਵੇਂ ਹਰ ਵੇਲੇ ਹਰੀ ਦਾ ਨਾਮ ਸਿਮਰਦੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ